ਸਤਿ ਸ੍ਰੀ ਅਕਾਲ ਬੱਚੋ, Aao Punjabi Sikhiye ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਬੱਚੋ। ਅੱਜ ਆਪਾਂ ਥਰਡ ਕਲਾਸ ਦੀ ਨਵੀਂ ਉਡਾਨ ਪੁਸਤਕ ਪੜ੍ਹ ਰਹੇ ਹਾਂ, ਠੀਕ ਹੈ। ਅੱਜ ਨਵੀਂ ਉਡਾਨ ਪੁਸਤਕ ਥਰਡ ਕਲਾਸ ਦੀ ਸ਼ੁਰੂ ਕਰ ਰਹੇ ਹਾਂ ਤੇ ਅੱਜ ਆਪਾਂ ਕਰਾਂਗੇ ਇਸ ਦਾ ਪਹਿਲਾ ਲੈਸਨ, ਭਾਰਤ ਮੇਰਾ ਦੇਸ਼ ਮਹਾਨ। ਭਾਰਤ ਮੇਰਾ ਦੇਸ਼ ਮਹਾਨ। ਤੇ ਚਲੋ ਸ਼ੁਰੂ ਕਰਦੇ ਹਾਂ ਆਪਾਂ ਇਹਨੂੰ। ਕਵਿਤਾ ਹੈ ਇਹ। ਕੋਈ ਇਸ ਨੂੰ ਭਾਰਤ ਆਖੇ, ਕੋਈ ਆਖੇ ਹਿੰਦੁਸਤਾਨ, ਮੈਨੂੰ ਮੇਰਾ ਦੇਸ਼ ਪਿਆਰਾ, ਮੇਰੀ ਜਿੰਦ ਤੇ ਮੇਰੀ ਜਾਨ, ਭਾਰਤ ਮੇਰਾ ਦੇਸ਼ ਮਹਾਨ। ਕਹਿੰਦਾ ਹੈ ਕਿ ਇਸ ਨੂੰ ਕੋਈ ਭਾਰਤ ਕਹਿੰਦਾ ਹੈ, ਕੋਈ ਹਿੰਦੁਸਤਾਨ ਕਹਿੰਦਾ ਹੈ। ਮੇਰਾ ਦੇਸ਼ ਇਹ ਮੇਰੀ ਜਿੰਦ ਤੇ, ਮਤਲਬ ਮੇਰੀ ਜ਼ਿੰਦਗੀ ਤੇ ਮੇਰੀ ਜਾਨ ਤੋਂ ਵੀ ਪਿਆਰਾ ਹੈ ਤੇ ਮੇਰਾ ਦੇਸ਼ ਬਹੁਤ ਹੀ ਮਹਾਨ ਹੈ, ਠੀਕ ਹੈ। ਫਲ ਫੂਲ ਇਸਦੇ ਮਿੱਠੇ ਮੇਵੇ, ਹਰ ਇੱਕ ਨੂੰ ਇਹ ਰੱਜ ਰੱਜ ਦੇਵੇ, ਜੋ ਵੀ ਇਸ ਨੂੰ ਕਰੇ ਪਿਆਰ, ਉਹੀ ਇਸ ਦਾ ਰਾਜਕੁਮਾਰ। ਮੇਰੇ ਲਈ ਇਹ ਭਾਰਤ ਮਾਂ, ਜਿਸ ਦੀ ਠੰਡੀ ਮਿੱਠੀ ਛਾਂ, ਮੈਨੂੰ ਰੱਜ ਕੇ ਇਸ ਤੇ ਮਾਣ, ਭਾਰਤ ਮੇਰਾ ਦੇਸ਼ ਮਹਾਨ। ਫਲ ਫੁੱਲ ਇਸਦੇ ਮਿੱਠੇ ਮੇਵੇ, ਜਿਹੜੇ ਫਲ ਫੁੱਲ ਹੈ ਉਹ ਮਿੱਠੇ ਮੇਵੇ ਲੱਗਦੇ ਹੈ। ਹਰ ਇੱਕ ਨੂੰ ਇਹ ਰੱਜ ਰੱਜ ਦੇਵੇ, ਜੋ ਵੀ ਇਸ ਨੂੰ ਕਰੇ ਪਿਆਰ, ਉਹੀ ਇਸ ਦਾ ਰਾਜਕੁਮਾਰ। ਮਤਲਬ ਜਿਹੜਾ ਭਾਰਤ ਨੂੰ ਪਿਆਰ ਕਰਦਾ, ਉਹੀ ਇਸ ਦਾ ਰਾਜਕੁਮਾਰ ਹੈ। ਮੇਰੇ ਲਈ ਇਹ ਭਾਰਤ ਮਾਂ, ਜਿਸ ਦੀ ਠੰਡੀ ਮਿੱਠੀ ਛਾਂ, ਤੇ ਜਿਸ ਦੀ ਠੰਡੀ ਮਿੱਠੀ ਛਾਂ ਹੈ, ਉਹੀ ਮੇਰਾ ਇਹ ਭਾਰਤ ਹੈ। ਭਾਰਤ ਮਾਤਾ ਹੈ ਮੇਰੀ, ਮੇਰੀ ਮਾਂ ਹੈ ਇਹ, ਜਿਹੜੀ ਮੈਨੂੰ ਮਾਂ ਠੰਡੀਆਂ ਮਿੱਠੀਆਂ ਛਾਵਾਂ ਦਿੰਦੀ ਨਾ। ਤੇ ਕਹਿੰਦਾ ਮੇਰੇ ਲਈ ਇਹ ਭਾਰਤ ਮਾਂ ਹੈ। ਮੈਨੂੰ ਰੱਜ ਕੇ ਇਸ ਤੇ, ਮੈਨੂੰ ਮਤਲਬ ਬਹੁਤ ਹੀ ਰੱਜ ਕੇ, ਬਹੁਤ ਜ਼ਿਆਦਾ ਮੈਨੂੰ ਇਸ ਤੇ ਮਾਣ ਹੈ। ਮੇਰੇ ਭਾਰਤ ਮੇਰਾ ਦੇਸ਼ ਮਹਾਨ ਹੈ। ਕਿਰਤੀ ਕਾਮਾ ਤੇ ਕਿਰਸਾਨ। ਕਿਰਤੀ ਮਤਲਬ ਹੱਥ ਨਾਲ ਕੰਮ ਕਰਨ ਵਾਲਾ, ਆਪਣੇ ਹੱਥੀਂ ਕੰਮ ਕਰਨ ਵਾਲਾ, ਕਾਮਾ ਕੰਮ ਕਰਨ ਵਾਲਾ, ਕਿਰਸਾਨ ਕਿਸਾਨ। ਕਿਰਤੀ ਕਾਮਾ ਤੇ ਕਿਸਾਨ ਸਾਰੇ ਇਸ ਧਰਤੀ ਦਾ ਮਾਣ। ਜਿਹੜੇ ਕਿਸਾਨ ਕਿਰਤ ਕਰਨ ਵਾਲੇ ਆ, ਕੰਮ ਕਰਨ ਵਾਲੇ ਆ, ਕਿਸਾਨ ਹੈ, ਸਾਰੇ ਇਸ ਧਰਤੀ ਦੇ ਉੱਤੇ ਮਤਲਬ ਕਿ ਮਾਣ ਹੈ, ਮਾਣ ਕਰਦੇ ਇਸ ਦਾ। ਕੋਈ ਅੰਨ ਉਗਾਵੇ ਇੱਥੇ, ਮਿਹਨਤ ਦਾ ਮੁੱਲ ਪਾਵੇ ਇੱਥੇ, ਮਿਹਨਤ ਕਰਦੇ ਇਸਦੇ ਲੋਕ, ਕੁੱਲ ਦੁਨੀਆ ਦੀ ਵੱਖਰੀ ਸ਼ਾਨ, ਮਿਹਨਤ ਹੀ ਸਾਡੀ ਪਹਿਚਾਨ, ਭਾਰਤ ਦੇਸ਼ ਮੇਰਾ ਮਹਾਨ। ਕਿਤੇ ਕੋਈ ਇੱਥੇ ਅੰਨ ਉਗਾਉਂਦਾ, ਕੌਣ ਅੰਨ ਉਗਾਉਂਦਾ ਹੈ? ਕਿਸਾਨ, ਹੈ ਨਾ? ਮਿਹਨਤ ਕਰਦਾ, ਮਿਹਨਤ ਦਾ ਫਲ ਉਹਨਾਂ ਨੂੰ ਮਿਲਦਾ ਹੈ ਨਾ, ਮਿਹਨਤ ਦਾ ਮੁੱਲ ਪਾਵੇ ਇੱਥੇ, ਹੈ ਨਾ? ਤੇ ਮਿਹਨਤ ਮਤਲਬ ਇਸ ਦੇਸ਼ ਦੇ ਸਾਰੇ ਲੋਕੀ ਮਿਹਨਤ ਕਰਦੇ ਹੈ।
ਤੇ ਇਸ ਕਰਕੇ ਇਸ ਦੀ ਦੁਨੀਆ ਵਿੱਚ, ਕੁੱਲ ਦੁਨੀਆ ਵਿੱਚ ਵੱਖਰੀ ਸ਼ਾਨ, ਇਸ ਦੀ ਵੱਖਰੀ ਹੀ ਸ਼ਾਨ ਹੈ ਭਾਰਤ ਦੀ, ਹੈ ਨਾ? ਮਿਹਨਤ ਹੀ ਸਾਡੀ ਪਹਿਚਾਨ। ਜਿਹੜੇ ਮਿਹਨਤ ਕਰਦੇ ਆ, ਉਹਨਾਂ ਦੀ ਇੱਕ ਵੱਖਰੀ ਪਹਿਚਾਣ ਹੋ ਜਾਂਦੀ ਹੈ, ਵੱਖਰੀ ਉਹੀ ਸਾਡੀ ਪਹਿਚਾਣ ਹੈ ਉਹ। ਭਾਰਤ ਮੇਰਾ ਦੇਸ਼ ਮਹਾਨ। ਕਹਿੰਦਾ ਭਾਰਤ ਜਿਹੜਾ ਹੈ ਮੇਰਾ ਦੇਸ਼ ਬਹੁਤ ਹੀ ਮਹਾਨ ਹੈ। ਠੀਕ ਹੈ? ਤੇ ਬੱਚੋ, ਅੱਗੋਂ ਇਹਦੇ ਆਪਾਂ ਕੁਐਸਚਨ ਆਨਸਰ ਕਰਾਂਗੇ ਆਪਣੀ ਅਗਲੀ ਕਲਾਸ ਦੇ ਵਿੱਚ। ਠੀਕ ਹੈ? ਤੇ ਇਹਨੂੰ ਆਪਣੀ ਕਵਿਤਾ ਨੂੰ ਯਾਦ ਕਰ ਲਈਓ। ਤੇ ਹੁਣ ਆਪਾਂ ਇਹ ਕਲਾਸ ਇੱਥੇ ਹੀ ਖਤਮ ਕਰਦੇ ਹਾਂ। Okay, bye bye, take care ਬੱਚੋ, thank you.